7 ਸਤੰਬਰ ਨੂੰ ਜਿਹੜੀ ਗਣੇਸ਼ ਪੂਜਾ ਆ ਰਹੀ ਹੈ, ਉੱਥੇ ਹੀ ਉਹਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਜੀ ਬਟਾਲਾ ਦੇ ਵਿੱਚ ਵੀ। ਇਹ ਜਿਹੜੇ ਗਣੇਸ਼ ਮੂਰਤੀਆਂ ਜਿਹੜੀਆਂ ਬਟਾਲਾ ਦੇ ਵਿੱਚ ਬਣਦੀਆਂ ਪਈਆਂ, ਜਿਹੜੀ 7 ਤਰੀਕ ਨੂੰ ਜਿਹੜੀ ਗਣੇਸ਼ ਪੂਜਾ ਆ ਰਹੀ ਹੈ, ਉਸ ਨੂੰ ਲੈ ਕੇ ਬਟਾਲਾ ਦੇ ਵਿੱਚ ਜਿਹੜੀਆਂ ਮੂਰਤੀਆਂ ਆਰਡਰ ਤੇ ਬਣਦੀਆਂ, ਉਹ 1-2 ਮਹੀਨੇ ਪਹਿਲਾਂ ਹੀ ਮੂਰਤੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤੁਸੀਂ ਦੇਖ ਸਕਦੇ ਜੀ ਇਹ ਜਿਹੜੀਆਂ ਮੂਰਤੀਆਂ ਵਾ। ਆਪਾਂ ਗੱਲ ਵੀ ਕਰਦੇ ਹਾਂ ਇਹ ਜਿਹੜੇ ਇੱਥੋਂ ਦੇ ਮੂਰਤੀਆਂ ਬਣਾਉਣ ਵਾਲੇ ਆ। ਹਾਂਜੀ ਸਰ, ਕੀ ਨਾਮ ਤੁਹਾਡਾ?
नाथूराम नाम है जी, नाथूराम।
ਸਰ, ਇਹਨੇ ਮੂਰਤੀਆਂ ਬਣਾਉਂਦੇ ਕਦੋਂ ਤੋਂ ਸ਼ੁਰੂ ਕਰਤੀਆਂ ਨੇ?
ਇਹ ਅਸੀਂ 3 ਮਹੀਨੇ ਹੋ ਗਏ ਜੀ, 3 ਮਹੀਨੇ पहले से आए इधर।
ਤੇ ਕਿੰਨਾ ਕੁ ਆਰਡਰ ਫਿਰ ਹੁੰਦਾ ਤੁਹਾਡੇ ਕੋਲ?
ਆਰਡਰ तो फिर ਗਣੇਸ਼ ਚਤੁਰਥੀ से पता लगेगा भी कितना माल गया, कितना नहीं गया, बाकी रह गया तो वो फिर रह गया।
ਫਿਰ ਪਹਿਲਾਂ ਤਿਆਰੀ ਕਿੰਨਾ ਕੁ ਚਿਰ ਪਹਿਲਾਂ ਤਿਆਰੀ ਕਰ ਦਿੰਦੇ?
पहला 3 महीने पहले से शुरू कर देंगे बनाना शुरू। तो खाना खाओ तो काम करी जाओ, काम करी जाओ। मेहनत करना हमारा फर्ज है। बिकना फिर 7 सितंबर ਨੂੰ पता लगना भी इना माल रह गया, बाकी चले गया।
ਕੋਈ ਆਰਡਰ ਵੀ ਆਉਂਦੇ ਨਾਲ ਤੁਹਾਨੂੰ?
ऑर्डर भी आंदे, ऑर्डर आंदे, ऑर्डर अभी तक भी ऑर्डर है हमारे पास, ऑर्डर भुगता रहे हैं।
ਕਿਸ ਕਿਸ ਮੂਰਤੀ ਦੇ ਫਿਰ ਅੱਗੇ ਆਰਡਰ ਹੁੰਦੇ, ਕਿਹੜੇ ਸਾਈਜ਼ ਦੀ ਬਣਾਉਣੀ?
ਆਰਡਰ ਗਣੇਸ਼ ਦਾ ਹੀ ਹੈ ਉਹ।
ਸਾਈਜ਼ ਕੀ ਮੰਗਦੇ ਲੋਕੀ ਆਣ ਕੇ?
ਸਾਈਜ਼ 3 ਫੁੱਟ, 2 ਫੁੱਟ, 1.5 ਫੁੱਟ, ਜਿਹੜਾ ਅਗਲਾ ਕਵੇ ਉਸ ਤਰ੍ਹਾਂ ਦੇ ਅਸੀਂ ਬਣਾ ਦਿੰਦੇ ਹਾਂ।
ਪੰਜਾਬੀ ਹੀ ਆਉਂਦੇ ਇੱਥੇ ਕਿ ਹੋਰ ਵੀ ਆਉਂਦੇ ਆ?
ਪੰਜਾਬੀ ਆਂਦੇ, ਸਾਰੇ ਪੰਜਾਬੀ ਇਧਰ ਦੇ, ਸਾਰੇ ਪੰਜਾਬ ਦੇ ਹੀ ਹੈ। ਬਾਹਰ ਦੇ ਆਂਦੇ ਤਾਂ ਫਿਰ ਉਹ ਘੱਟ ਹੀ ਹੈ, ਕੋਈ ਪੰਜ ਛੇ ਜਣੇ, ਮਗਰ ਸਾਰੇ ਪੰਜਾਬੀ ਮਨਾਉਂਦੇ ਇੱਧਰ।
ਦੇਖਿਆ ਜਾਏ ਤੇ ਪੰਜਾਬ 'ਚ ਥੋੜੀ ਦੇਰ ਹੀ ਹੋਈ ਹੈ ਗਣੇਸ਼ ਪੂਜਾ ਨੂੰ ਮਨਾਉਂਦੇ ਆ, ਕਿ ਲੱਗਦਾ ਤੁਹਾਨੂੰ ਬਹੁਤ ਫਰਕ ਪਿਆ ਦਾ ਤੁਹਾਡਾ ਉੱਥੇ ਕੰਮ?
नहीं, फर्क नहीं, वाहवा से हो गया, 8-10 साल हो गए हमारे को इधर आए में, 8-10 साल से हो रही है। ये हर साल बढ़ती जा रही है, घटती नहीं जा रही, बढ़ेगी, घटेगी नहीं।
ਫਿਰ ਇਹਦੀ ਖਾਸ ਮਿੱਟੀ ਕੋਈ ਲਿਆਉਣੀ ਪੈਂਦੀ ਕਿ ਜਿਹੜੀ ਪੰਜਾਬ ਦੀ ਹੈ?
खास मिट्टी इंजे खास मिट्टी इस तरह ले आती है कि वो मूर्ति की सफाई आ जाती है, इस करके यहीं खास मिट्टी वही बरते हैं। पंजाब की मिट्टी काम नहीं आती, सफाई नहीं है।
ਇਹ ਕਿੱਥੋਂ ਆਉਂਦੀ ਫਿਰ ਇਹਦੀ?
हनुमानगढ़ टू राजस्थान।
ਕੌਣ ਕੌਣ ਕਰਦਾ ਤੁਹਾਡੇ ਨਾਲ ਕੰਮ?
हमारे नाल हमारा बेटा है दो, वो करते हैं काम, मैं करता हूँ आप।
ਜਿਹੜੀ ਤਿਆਰੀ ਹੈ ਮੂਰਤੀ ਦੀ ਫਿਰ ਤੁਸੀਂ ਆਪ ਕਰਦੇ, ਨਾਲ ਪਰਿਵਾਰ ਤੁਹਾਡਾ ਲੱਗਾ ਹੋਇਆ?
हाँ।
ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਮੂਰਤੀ ਨੂੰ?
एक मूर्ति ਨੂੰ ਵਾਹਵਾ टाइम 3 महीने तक एक मूर्ति ਨੂੰ हजारों बार हाथ हाथ निकालना पड़ा है। वो जो काम करी जाओ तो फिर थोड़ा बाकी रहेगा, करी जाओ, 3 महीने तक काम कंप्लीट कर देंगे मूर्ति।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਬੇਟੇ ਦੇ ਨਾਲ ਵੀ, ਜਿਹੜੀ ਇਹ ਮੂਰਤੀਆਂ ਵਾ ਜਿਹੜੀਆਂ ਉਹ ਤਿਆਰ ਕਰਦੇ ਆ। ਤੁਸੀਂ ਦੇਖਿਆ ਮੂਰਤੀ ਨੂੰ, ਉਹ ਬੇਟਾ ਇਹਨਾਂ ਤਿਆਰ ਕਰਦਾ ਸੀ, ਤੇ ਆਪਾਂ ਗੱਲ ਵੀ ਕਰਦੇ ਉਹਨਾਂ ਨਾਲ। ਹਾਂਜੀ, ਕੀ ਨਾਮ ਤੁਹਾਡਾ?
हाँ जी, दलपत नाम है जी।
ਬੇਟਾ, ਕਿੱਥੋਂ ਜਾ ਸਿੱਖੀ ਸੀ ਮੂਰਤੀਆਂ ਦੀ?
मूर्ति महाराष्ट्र से।
ਤੇ ਇੱਥੇ ਆਣ ਕੇ ਕੰਮ ਸ਼ੁਰੂ ਕੀਤਾ ਪੰਜਾਬ 'ਚ?
हाँ।
ਇੱਥੇ ਕਿੰਨਾ ਕੰਮ ਚੱਲਦਾ?
इधर ही चल जाता है, होता है काम जितना होता है, हमारी मजदूरी मिल जाती है।
ਕਿੰਨੀ ਕੁ ਦੇਰ ਪਹਿਲਾਂ ਸ਼ੁਰੂ ਕਰ ਦਿੰਦੇ ਪੂਜਾ ਤੋਂ ਪਹਿਲਾਂ ਮੂਰਤੀ ਬਣਾਉਣੀ?
3 महीने पहले।
ਆਰਡਰ ਆਏ ਨੇ?
हाँ, ऑर्डर अभी आएंगे 7 सितंबर को पता चलेगा, जितना बिकना जितना बिक जाएगा, पीछे रह गया वो पीछे रह जाएगा।
ਬਟਾਲਾ ਦੇ ਲੋਕ ਹੀ ਆਉਂਦੇ ਕਿ ਲਾਗੇ ਚਾਗੇ ਜਿਹੜੇ ਬਾਕੀ ਸ਼ਹਿਰ ਵੀ ਉੱਥੇ?
नहीं, लागे सागे वाले आते हैं, बटाले के भी आते हैं, और जितना पता है कि वहाँ पे मूर्तियाँ मिलती है तो वहाँ आ जाते हैं।
हाँ जी।
ਕੋਈ ਆਰਡਰ ਤੇ ਵੀ ਬਣਾਉਂਦਾ ਫਿਰ ਆਣ ਕੇ ਤੁਹਾਡੇ ਕੋਲ?
हाँ, तो ऑर्डर देंगे तो फोटो लेके दसेंगे, उस तरह की भी बना देंगे। वो ऑर्डर भी बना देंगे मूर्ति, जैसे मर्जी यार मर्जी फोटो लेकर आओ।
ਜਿਹੜਾ ਮੂਰਤੀਆਂ ਦਾ ਸ਼ਿੰਗਾਰ ਹੈ, ਮੈਂ ਦੇਖਿਆ ਤੁਸੀਂ ਕੀ ਕਰਦੇ ਪਏ ਹੋ।
हाँ।
ਫਿਰ ਬੜਾ ਸਾਫ ਸੁਥਰਾ ਤਰ੍ਹਾਂ ਕਰਨ ਵਾਲਾ ਹੁੰਦਾ।
वो फिर काम सीखा ना, टाइम बड़ा लगता है सीखने में श्रृंगार का।
ਮਹਾਰਾਸ਼ਟਰ 'ਚ ਤਾਂ ਬਹੁਤ ਜ਼ਿਆਦਾ ਮਨਾਉਂਦੇ ਆ ਤੇ ਇੱਥੇ
बहुत वहाँ पर बहुत ज़्यादा मनाते हैं, यहाँ पर कभी भी नहीं है।
ਪੰਜਾਬ 'ਚ ਹੁਣ ਮਨਾਉਣ ਲੱਗੇ ਨੇ?
पंजाब में ਹੁਣ 10-12 साल हो गए ਹੁਣ मनाने लगे।
ਇਹ ਦੇਖਿਆ ਤੁਸੀਂ ਮੂਰਤੀਆਂ ਬਣਾਉਣ ਵਾਲਿਆਂ ਨੂੰ, ਉਹਨਾਂ ਨੇ ਕਿਹਾ ਵੀ ਮਹਾਰਾਸ਼ਟਰ 'ਚ ਤੇ ਜਿਹੜੀ ਮੂਰਤੀਆਂ ਬੜੀ ਦੇਰ ਦੀਆਂ ਬਣਦੀਆਂ, ਪਰ ਪੰਜਾਬ 'ਚ 10 ਸਾਲ ਤੋਂ ਹੋ ਗਏ ਆ ਜਿਹੜੇ ਪੰਜਾਬ 'ਚ ਵੀ ਗਣੇਸ਼ ਪੂਜਾ ਬਹੁਤ ਜ਼ਿਆਦਾ ਮਨਾਉਂਦੇ ਪਏ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ।